ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਨਗ ਲੈ ਕੇ ਆਏ ਹਾਂ ਜੀ, ਇੱਕ ਤਾਂ ਬਿਲਕੁਲ ਤਾਜ਼ਾ ਸੂਈ ਜੀ ਤੇ ਇੱਕ ਤੋਕੜ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਾਈ।
ਠੀਕ ਆ ਬਾਈ। ਇੱਕ ਨੰਬਰ ਪਹਿਲਾਂ ਸੂਈ, ਤਾਜੀ ਸੂਈ ਤੋਂ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਈ ਦੂਜਾ ਸੂਈ ਰਹੀ ਨਾਲ।
ਕਦੋਂ ਸੂਈ ਹੈ ਜੀ?
ਇਹ ਬਈ ਰਾਤ ਦੀ ਸੂਈ ਵੀ ਹੈ, ਇੱਕ ਚਵਾਈ ਹੋਈ ਸੁਬਾਹ ਦੀ।
ਇੱਕੋ ਚਵਾਈ ਹੋਈ, ਜੇਰ ਡਨ ਹੈ ਜੀ?
ਜਮਾਂ ਜਮਾਂ ਓਕੇ ਬਾਈ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਬਾਈ, ਬਹੁਤ ਟੌਪ ਦੀ ਆ।
ਵੱਛੀ ਬੜੀ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ। ਕਿਹੜੇ ਸੀਮਨ ਦੀ ਹੈਗਾ ਕੋਈ ਰਿਕਾਰਡ?
ਨਹੀਂ ਬਾਈ ਯਾਰ, ਐਵੇਂ ਝੂਠ ਮਾਰੀ।
ਰਿਕਾਰਡ ਤਾਂ ਹੈ ਨਹੀਂ, ਪਰ ਰੰਗ ਪ੍ਰਿੰਟ ਚੈੱਕ ਕਰੋ ਜੀ ਵੱਛੀ ਦਾ, ਕੋਈ ਚੰਗਾ ਸੀਮਨ ਆ। ਆਪ ਵੀ ਚੰਗੇ ਸੀਮਨ ਦੀ ਆ, ਡੱਬ ਪ੍ਰਿੰਟ ਜਮਾ ਮਾਰਗਾ ਜੀ, ਜਿਹੋ ਜੀ ਮਹਾਂ ਏ ਉਹੋ ਜੀ ਵੱਛੀ ਆ। ਪੂਰੀ ਹਾਈਟ ਦੀ ਗੱਲ ਕਰਕੇ ਤਾਂ ਬਾਈ ਦੇ ਮੋਢੇ ਤੇ ਆਉਂਦੀ ਆ, ਚੈੱਕ ਕਰ ਲਓ ਜੀ। ਇੱਕੋ ਚਵਾਈ 'ਚ ਕਿੰਨਾ ਬੋਲਾ ਕੱਢ ਲਿਆ ਬਾਈ?
ਇਹ ਬਾਈ ਯਾਰ ਸੁਬਾਹ 4 4.5 ਕਿਲੋ ਬੋਲਾ ਕੱਢਿਆ ਵਾ। ਵੈੜ ਨਾ 5-7 ਦਿਨ ਪਹਿਲਾਂ ਸੂਪੀ ਗਰਮੀ ਕਰਕੇ।
ਗਰਮੀ?
ਹਾਂ, ਗਰਮੀ ਕਰਕੇ ਸੂਈ ਆ। ਵੈੜ ਦੀ ਤਿਆਰੀ ਤੁਰੀ ਬਹੁਤ ਆ, ਅਗਲੇ ਪਿਛਲੇ ਸੂਏ ਦੀ ਵੇਖੀ ਆਪਾਂ।
ਠੀਕ ਹੈ ਜੀ।
ਉਹ ਤਿਆਰੀ ਤੁਰੀ ਬਹੁਤ ਕਰਦੀ ਆ।
ਠੀਕ ਹੈ।
24-25 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਮਾਲਕ।
ਗਾਰੰਟੀ ਤੇ ਆਈ ਆ।
ਹਾਂ।
ਠੀਕ ਹੈ ਜੀ।
22 ਕਿਲੋ ਦੁੱਧ ਉਹ ਕਹਿੰਦੇ ਪਹਿਲੇ ਸੂਏ ਚੋਇਆ ਸੀ।
ਠੀਕ ਹੈ, ਥਣਾਂ ਦੀ ਡਨ ਹੈ ਜੀ?
ਹਾਂ, ਜਮਾ ਓਕੇ ਬਾਈ, ਚਵਾਈ ਚੁਈ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਵੱਡਾ ਆ ਜਾਂਦਾ ਜੀ, ਬਾਈ ਦੇ ਮੋਢੇ ਤੇ ਆਉਂਦੀ ਹੈ ਤੇ ਲਾ ਲਓ ਹਿਸਾਬ ਬਾਈ ਦਾ ਕੱਦ 6 ਫੁੱਟ ਆ ਜੀ। ਬਰੀਡ ਵਾਈਜ਼ ਵੀ ਪੂਰੀ ਚੰਗੀ ਹੈ, ਜਿੰਨੀ ਚੰਗੀ ਆਪ ਬਰੀਡ ਵਾਈਜ਼ ਉਨੀ ਚੰਗੀ ਮਗਰ ਵੱਛੀ ਹੈ ਜੀ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ। ਬਾਈ ਕਹਿੰਦਾ ਥੋੜਾ ਜਿਹਾ ਓਪਰਾ ਕਰਕੇ ਸੂਪੀ ਆ, ਕਿਉਂਕਿ ਬਾਈ ਲੈ ਕੇ ਆਇਆ ਜੀ 5-4 ਦਿਨ ਪਹਿਲਾਂ ਸੂਪੀ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਪਰ 22-23 ਕਿਲੋ ਦੀ ਗਾਰੰਟੀ ਤੇ ਆਈ ਆ। ਪਹਿਲੇ ਸੂਏ ਦਾ 22 ਕਿਲੋ ਦਾ ਰਿਕਾਰਡ ਸੀਗਾ। ਜਿਹੜੇ ਹਿਸਾਬ ਨਾਲ ਕੱਦ ਵਜਨ ਆ ਵੀਰੇ, ਹੱਕ ਵੀ ਆ ਦੇਣ ਦਾ, ਕੋਈ ਬਾਹਲਾ ਨਹੀਂ ਗਾ ਏਡੀ ਗਾਂ ਨੂੰ। ਮਿਲਕ ਵੇਨ ਦੋਨੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਨੇ ਆ, ਪੂਰੀ ਸਟਰੋਂਗ ਗੁੱਟ ਵਰਗੀ ਆਉਂਦੀ ਆ। ਥਣ ਕੱਲਾ ਕੱਲਾ ਨਿਖੜ। ਚਵਾਈ ਹੋਈ ਵੀ ਆ, ਮਾਰਨਿੰਗ ਇੱਕ ਚਵਾਈ ਹੋਈ ਆ ਜੀ। ਡਿਮਾਂਡ ਵੀਰੇ ਦੀ ਜੀ?
ਇਹਦਾ ਮੁੱਲ ਬਾਈ 70 ਕਰਾ ਲਾ, 75 ਕਰਾ, 65,000 ਦੀ ਵੈੜ ਦੇ ਦਾਂਗੇ।
ਦੇਣੀ ਹੈ ਜੀ?
ਕਰ ਦਿਆਂਗੇ ਮਾਨ
ਜਮਾ। ਜੇ ਬਾਈ ਸਿਆਲ ਹੁੰਦਾ ਫੇਰ ਤਾਂ?
ਫੇਰ ਤਾਂ ਯਾਰ ਤੈਨੂੰ ਪਤਾ ਵੈੜ ਭਰੀ ਵੀ ਫੁੱਲ ਹੋਣੀ ਬਾਈ।
ਸਹੀ ਗੱਲ ਹੈ ਜੀ।
ਜਿਹੜੇ ਹਿਸਾਬ ਨਾਲ ਵੈੜ ਦਾ ਕੱਦ ਕਾਠ ਆ ਨਾ।
ਸਮਾਂ ਗਰਮੀ ਦਾ ਚੱਲੀ ਜਾਂਦਾਗਾ। ਜੇ ਮੰਨ ਲਓ ਸਿਆਲ ਹੁੰਦਾ ਤਾਂ ਆਹ ਭਾਅ ਤੁਹਾਨੂੰ ਦੇਣੀ ਨਹੀਂ ਸੀ ਕਿਸੇ ਨੇ ਜੀ। ਅੱਜ ਦੀ ਡਿਮਾਂਡ 65,000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਚੱਲਦਾ ਰਹੂ। ਇਹ ਮਸ਼ੀਨਾਂ ਹੀ ਹੁੰਦੀਆਂ ਬਾਈ ਕਰਮ ਵਾਲੀਆਂ, ਜਿੰਨੀ ਸੇਵਾ ਸਿਆਲਾਂ 'ਚ ਕਰ ਲਓਗੇ ਓਨਾ ਦੁੱਧ ਲੈ ਲਓਗੇ। 2 ਨੰਬਰ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਯਾਰ ਆਪਣੇ ਪਿੰਡੋਂ ਹੀ ਲਈ ਆ ਵੈੜ।
ਠੀਕ ਹੈ ਜੀ।
ਤੇ ਸੂਈ ਨੂੰ ਹੋ ਗਏ ਹੋਣਗੇ 4 ਮਹੀਨੇ ਲਾ ਲਾ, 5 ਲਾ ਲਾ।
ਬੱਚਾ ਕੀ ਹੈ?
ਵੱਛਾ ਬਈ।
ਬੱਚੇ ਤੇ ਮਿਲਦੀ ਹੈ ਜੀ?
ਨਹੀਂ ਨਹੀਂ, ਮਿਲਦੀ ਨਹੀਂ, ਨਾਲ ਹੀ ਆਇਆ।
ਨਾਲ ਹੀ।
ਤੇ ਉਹਨਾਂ ਨੂੰ ਸੱਜਰ ਗਾਂ ਦਿੱਤੀ ਆ।
ਨਾਲ ਹੀ ਦੇਣਾ।
ਨਾਲ ਹੀ ਦੇਣਾ, ਆਪਾਂ ਰੱਖ ਕੇ ਕੀ ਕਰਾਉਣਾ ਇਹ ਤੋਂ ਯਾਰ।
ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਹੇਠਾਂ ਬਈ 5 5.5 ਕਿਲੋ ਹੋਊਗਾ, 6 ਹੋਵੇ, 5.5 ਹੋਵੇ, ਇੰਨਾ ਕੁ ਹੋਊ।
AI ਹੋਈ ਵਗੈਰਾ ਹੋਈ ਹੈ ਜੀ?
ਦੱਸਿਆ ਮਾਲਕ ਨੇ, ਪਰ ਫੰਡਰ ਸਮਝ ਕੇ ਲਈ, ਫੰਡਰ ਹੀ ਦੇਣੀ ਯਾਰ।
ਠੰਡੀ ਸੀ?
ਉਹਨਾਂ ਨੇ ਕਿਹਾ ਵੀ 1 ਮਹੀਨਾ ਤੇ 10 ਕੁ ਦਿਨ ਹੋਏ ਆ।
ਠੀਕ ਹੈ ਜੀ।
ਤੇ ਨਾ ਚੈੱਕ ਚ ਨਾ ਉਹ ਜਿੰਨਾ ਟਾਈਮ ਚੈੱਕ ਨਹੀਂ ਓਨਾ ਟਾਈਮ ਕਾਹਦੀ ਬਾਈ।
ਸਹੀ ਗੱਲ। ਥਣਾਂ ਦੀ ਡਨ ਹੈ ਜੀ?
ਹਾਂ, ਥਣਾਂ ਦੀ ਓਕੇ ਆ ਬਾਈ।
ਸੂਆ ਦੂਜਾ ਜੀ?
ਦੂਜਾ ਲਾਲਾ ਤੀਜਾ ਲਾਲਾ ਯਾਰ, ਜੇ ਵੈੜ ਗੱਭਣ ਹੋਵੇ ਤਾਂ ਫਿਰ ਤੈਨੂੰ ਪਤਾ ਹੀ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਮਗਰ ਬੱਚਾ ਵੱਛਾ ਹੈ ਜੀ। 5.5 ਤੋਂ ਲੈ ਕੇ 6 ਕਿਲੋ ਦੁੱਧ ਨੈਟ ਤਿਆਰ ਆ ਜੀ। 1 ਮਹੀਨਾ ਤੇ 10 ਦਿਨ ਹੋ ਗਏ ਆਈ ਹੋਈ ਨੂੰ, ਮਾਲਕਾਂ ਨੇ ਦੱਸਿਆ। ਬਾਈ ਕਹਿੰਦਾ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ। ਵਜਨ ਬਹੁਤ ਆ ਜੀ ਵੈੜ ਦਾ, ਫੁੱਲ ਵਜਨ ਵਜੂਦ ਆ, ਹੱਡਾਂ ਪੈਰਾਂ ਦੀ ਖੁੱਲੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੂਟ ਨਹੀਂ, ਸ਼ਾਂਖ ਨਹੀਂ। 5.5 ਤੋਂ 6 ਕਿਲੋ ਨੈਟ ਦੁੱਧ ਤਿਆਰ ਆ। ਡਿਮਾਂਡ ਵੀਰੇ ਦੀ?
12,000 ਦੀ ਵੈੜ ਦੇ ਕਰ ਦਿਆਂਗੇ।
ਹੋ ਜੂ ਲੈਸ ਜੀ? 12,000 ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਲੈਸ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।